ਕੋਮੀ ਸੇਵਕ ਰਾਮਲੀਲਾ ਅਤੇ ਤਿਉਹਾਰ ਕਮੇਟੀ ਦੀ ਮੀਟਿੰਗ ਕਮੇਟੀ ਪ੍ਰਧਾਨ ਅਰੁਣ ਖੋਸਲਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਕਮੇਟੀ ਦੇ ਸੰਸਥਾਪਕ ਅਤੇ ਮੈਂਬਰ ਸ਼ਾਮ ਲਾਲ ਗੁਪਤਾ ਤੋਂ ਇਲਾਵਾ ਕਮੇਟੀ ਸਰਪ੍ਰਸਤ ਰਕੇਸ਼ ਬੰਸਲ, ਸਰਪ੍ਰਸਤ ਮੁਕੰਦ ਲਾਲ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਦੌਰਾਨ ਕਮੇਟੀ ਪ੍ਰਧਾਨ ਅਰੁਣ ਖੋਸਲਾ ਨੇ ਕੁਝ ਲੋਕਾਂ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਉਹ ਕਮੇਟੀ ਦੇ ਚੁਣੇ ਹੋਏ ਪ੍ਰਧਾਨ ਹਨ, ਪਰ ਕੁਝ ਸੁਆਰਥੀ ਲੋਕ ਜ਼ੋਰ ਜ਼ਬਰਦਸਤੀ ਅਤੇ ਗੈਰ ਕਾਨੂੰਨੀ ਤਰੀਕੇ ਨਾਲ ਕਮੇਟੀ ਤੇ ਕਬਜ਼ਾ ਕਰਨਾ ਚਾਹੁੰਦੇ ਹਨ, ਜਿਨ੍ਹਾਂ ਦੇ ਖਿਲਾਫ ਪੁਲਿਸ ਅਤੇ ਪ੍ਰਸ਼ਾਸਨ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਅਤੇ ਫਗਵਾੜਾ ਅਦਾਲਤ 'ਚ ਪਟੀਸ਼ਨ ਵੀ ਦਾਇਰ ਕੀਤੀ ਹੈ। ਕਮੇਟੀ ਦੇ ਬਾਨੀ ਅਤੇ ਸੀਨੀਅਰ ਮੈਂਬਰ ਸ਼ਾਮ ਲਾਲ ਗੁਪਤਾ ਨੇ ਮੀਟਿੰਗ ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਇਹ ਕਮੇਟੀ ਉਨ੍ਹਾਂ ਦੀ ਮੌਜੂਦਗੀ ਵਿੱਚ ਸਾਲ 1945 ਵਿੱਚ ਬਣਾਈ ਗਈ ਸੀ। ਸ਼੍ਰੀ ਗੁਪਤਾ ਨੇ ਦੱਸਿਆ ਕਿ ਸੰਨ 1992 ਵਿੱਚ ਪੱਕਾ ਰਾਵਣ ਦੀ ਜ਼ਮੀਨ ਤੇ ਸ਼੍ਰੀ ਹਨੂੰਮਾਨ ਗੜ੍ਹੀ ਮੰਦਰ ਦੀ ਉਸਾਰੀ ਦਾ ਕੰਮ ਕਮੇਟੀ ਵੱਲੋਂ ਹੀ ਸ਼ੁਰੂ ਕੀਤਾ ਗਿਆ ਸੀ, ਜੋ ਕਿ 1995 ਵਿੱਚ ਸੰਪੂਰਨ ਹੋਇਆ ਅਤੇ ਮੰਦਰ ਵਿੱਚ ਭਗਵਾਨ ਹਨੂੰਮਾਨ ਜੀ ਦੀ ਵਿਸ਼ਾਲ ਮੂਰਤੀ ਸਮੇਤ ਸਨਾਤਨ ਧਰਮ ਦੇ ਹੋਰ ਪੂਜਨੀਕ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਸਥਾਪਿਤ ਕੀਤੀਆਂ ਗਈਆਂ ਸਨ। ਉਨ੍ਹਾਂ ਇਹ ਵੀ ਦੱਸਿਆ ਕਿ ਇਹ ਕਮੇਟੀ ਸਾਲ 2012 ਵਿੱਚ ਰਜਿਸਟਰਡ ਹੋਈ ਸੀ ਅਤੇ ਉਦੋਂ ਤੋਂ ਹੀ ਕਮੇਟੀ ਦੇ ਨਿਯਮ ਅਨੁਸਾਰ ਅਰੁਣ ਖੋਸਲਾ ਨੂੰ ਪ੍ਰਧਾਨ ਚੁਣਿਆ ਗਿਆ ਸੀ। ਉਨ੍ਹਾਂ ਕਮੇਟੀ ਦੇ ਨਾਂ ਤੇ ਹੋ ਰਹੇ ਵਿਵਾਦ ਨੂੰ ਮੰਦਭਾਗਾ ਕਰਾਰ ਦਿੰਦਿਆਂ ਕਿਹਾ ਕਿ ਉਨ੍ਹਾਂ ਦੀ ਇੱਛਾ ਹੈ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਹੀ ਰਾਮਲੀਲਾ ਦਾ ਮੰਚਨ ਅਤੇ ਦੁਸਹਿਰਾ ਸਮਾਗਮ ਚੁਣੇ ਹੋਏ ਪ੍ਰਧਾਨ ਅਰੁਣ ਖੋਸਲਾ ਦੀ ਦੇਖ ਰੇਖ ਹੇਠ ਕਰਵਾਇਆ ਜਾਵੇ।
ਅੱਜ ਕੌਮੀ ਸੇਵਕ ਰਾਮਲੀਲਾ ਐਵੰ ਤਿਉਹਾਰ ਕਮੇਟੀ ਦੀ ਮੀਟਿੰਗ ਪ੍ਰਧਾਨ ਅਰੁਣ ਖੋਸਲਾ ਜੀ ਦੇ ਅਧਿਅਕਸ਼ਤਾ ਦੇ ਵਿੱਚ ਹੋਈ, ਜਿਸ ਵਿੱਚ ਸ਼੍ਰੀ ਸਾਡੇ ਫਾਊਂਡਰ ਮੈਂਬਰ ਸ਼੍ਰੀ ਸ਼ਾਮ ਲਾਲ ਜੀ ਗੁਪਤਾ ਔਰ ਆਪਣੇ ਸਾਡੇ ਬਲਰਾਮ ਜੀ, ਮੁਕੰਦ ਲਾਲ ਜੀ, ਸਾਰੇ ਜਿੰਨੇ ਸਾਡੇ ਪਾਤਰ, ਡਾਇਰੈਕਟਰ ਔਰ ਜਿਹੜੇ ਖਾਸ ਕਰਕੇ ਜਿਹੜੇ ਬਹੁਤ ਜ਼ਿਆਦਾ ਆਪਣਾ ਜਿਹੜਾ ਉੱਥੇ ਨਿਭਾਉਂਦੇ ਆ ਰੋਲ, ਆਪਣੇ ਧੀਮਾਨ ਪਰਿਵਾਰ ਜੀ, ਆਪਣੇ ਕਿਸ਼ੋਰ ਜੀ, ਡਾਇਰੈਕਟਰ ਸਾਹਿਬ, ਭਾਟੀਆ ਸਾਹਿਬ, ਮੈਂ ਕਿਹਨਾਂ ਕਿਹਨਾਂ ਦਾ ਨਾਮ ਲਵਾਂ, ਇੱਥੇ ਬਹੁਤ ਸਾਰੇ ਜਿਹੜੇ ਹੈਗੇ ਆ ਪਾਤਰ ਜਿਹੜੇ ਆ ਇੱਥੇ ਬਿਰਾਜਮਾਨ ਆ। ਮੁਕੇਸ਼ ਜੀ ਵੀ ਸਾਡੇ ਕੋਲ ਆਏ ਆ, ਅਮਿਤ ਜੀ ਵੀ ਕੋਟਕ ਮਹਿੰਦਰਾ ਵਾਲੇ ਆਏ ਆ, ਮੈਂ ਮਨੀਸ਼ ਪ੍ਰਭਾਕਰ, ਬਹੁਤ ਸਾਰੇ ਨਾਂ ਆ, ਇਕੱਲੇ ਇਕੱਲੇ ਦੇ ਨਾਂ ਲੈਣੇ ਠੀਕ ਨਹੀਂ ਸਮਝਦਾ ਮੈਂ, ਕਿਉਂਕਿ ਕਿਸੇ ਦਾ ਜੇ ਰਹਿ ਜਾਵੇ ਤਾਂ ਉਹਨੂੰ ਇਤਰਾਜ਼ ਹੁੰਦਾ। ਤਾਂ ਮੈਂ ਇਹ ਸਾਰੇ ਵਧਾਈ ਦੇ ਪਾਤਰ ਆ, ਕਿਉਂਕਿ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ 1945 ਤੋਂ ਚੱਲਦੀ ਆ ਰਹੀ ਹੈ। ਇਸ ਕਰਕੇ ਇਹਨਾਂ ਦਾ ਜਿਹੜਾ ਇਕੱਠ ਹੈ, ਇਹੀ ਸਭ ਤੋਂ ਵੱਡੀ ਜਿਹੜੀ ਗੱਲ ਹੁੰਦੀ ਹੈ ਕਿ ਜੇ ਇਕੱਠ ਹੋਇਆ ਤਾਂ ਸਭ ਕੁਝ ਹੈ। ਇਸ ਕਰਕੇ ਅਸੀਂ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਜਿਹੜੀ ਹੈ, ਬੜੇ ਜੋਰ ਸ਼ੋਰ ਨਾਲ ਆਪਣੀ ਤਿਆਰੀ ਤੇ ਚੱਲ ਰਹੀ ਹੈ ਔਰ ਪ੍ਰਧਾਨ ਜੀ ਹਾਂਜੀ, ਹਾਂਜੀ।
ਵਿਜੇ ਸਿੰਗਲਾ ਜੀ।
ਵਿਜੇ ਸਿੰਗਲਾ ਜੀ ਨੂੰ ਮੈਂ ਟੈਲੀਫੋਨ ਕੀਤਾ ਸੀ, ਜਰਾ ਬਿਜ਼ੀ ਹੈ। ਨਵਲ ਜੀ ਨਾਲ ਵੀ ਹੋਈ ਸੀ ਗੱਲ, ਨਵਲ ਜੀ ਕਹਿੰਦੇ ਮੇਰੇ ਇੱਥੇ ਹੈ ਨਹੀਂ ਕੋਈ, ਜਿਸ ਕਰਕੇ ਮੈਂ ਆ ਨਹੀਂ ਸਕਿਆ। ਚਲੋ, ਸਾਡੇ ਨਾਲ ਸਾਰੇ ਖੜੇ ਆ ਆਪਣੀਆਂ ਬਾਹਾਂ ਆਪਣੇ ਨਾਲ ਲਾ ਕੇ। ਅਸੀਂ ਉਹਨਾਂ ਦਾ ਸਾਰਿਆਂ ਦਾ, ਪ੍ਰਧਾਨ ਜੀ ਵੱਲੋਂ, ਮੇਰੇ ਵੱਲੋਂ, ਸ਼ਾਮ ਲਾਲ ਗੁਪਤਾ ਜੀ ਵੱਲੋਂ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਆਉਣ ਵਾਲਾ ਸਮਾਂ ਮਹਾਂਵੀਰ ਬਜਰੰਗਬਲੀ ਦੀ ਕਿਰਪਾ ਦੇ ਨਾਲ ਬਹੁਤ ਅੱਛਾ ਹੋਊਗਾ ਔਰ ਅਸੀਂ ਆਸ ਕਰਦੇ ਹਾਂ ਕਿ ਸਾਰੇ ਜਣੇ ਜੁੜ ਕੇ ਆਪਾਂ ਰਾਮਲੀਲਾ ਕਰੀਏ ਤਾਂ ਕਿ ਸ਼ਹਿਰ ਨੂੰ ਜੋ ਹਨੂੰਮਾਨਗੜ੍ਹੀ ਦਾ ਮੈਸੇਜ ਹੈ ਉਹ ਬਹੁਤ ਚੰਗਾ ਜਾਵੇ। ਇਹੀ ਮੇਰੀ ਪ੍ਰਾਰਥਨਾ ਹੈ। ਜੈ ਸ਼੍ਰੀ ਰਾਮ।
ਅੱਜ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਜਿਹੜੀ ਕੌਮੀ ਸੇਵਕ ਪੱਕਾ ਰਾਵਣ ਤੇ ਰਾਮਲੀਲਾ ਕਰਦੇ, ਉਹਦੇ ਸੰਬੰਧ 'ਚ ਅੱਜ ਮੀਟਿੰਗ ਕੀਤੀ ਗਈ ਆ। ਔਰ ਕੱਲ 31 ਤਰੀਕ ਆ, ਜੋ ਗੌਰਮੈਂਟ ਦਾ ਜੋ ਉੱਥੇ ਸਾਡਾ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਕੋਰਟ ਦੇ ਵਿੱਚ ਵਾ, ਉਹ ਕੱਲ ਸਾਡੀ ਤਰੀਕ ਆ। ਉਸ ਤੋਂ ਬਾਅਦ ਸਾਡੇ ਜਿਹੜੇ ਪਾਤਰ ਇੱਥੇ ਖੜੇ ਆ, ਅਸੀਂ ਜਲਦੀ ਹੀ 2-4 ਦਿਨਾਂ ਨੂੰ ਉੱਥੇ ਰਾਮਲੀਲਾ ਸ਼ੁਰੂ ਕਰਾਂਗੇ। ਔਰ ਕੱਲ ਦੇ ਫੈਸਲੇ ਤੋਂ ਬਾਅਦ ਅੱਜ ਸਾਰੇ ਪਾਤਰ, ਡਾਇਰੈਕਟਰ, ਮੈਨੇਜਮੈਂਟ ਜਿਹੜੇ ਹਰ ਸਾਲ ਉੱਥੇ ਰਾਮਲੀਲਾ ਕਰਦੇ, ਉਹ ਸਾਰਾ ਇੱਕ ਇਕੱਠ ਦੇ ਖੜੇ ਆ। ਇਹਨਾਂ ਦਾ ਇੱਕੋ ਹੀ ਆ ਵੀ ਅਸੀਂ ਜਿਹੜੀ ਰਾਮਲੀਲਾ ਵਾ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਕਰਨੀ ਆ, ਕਿਉਂਕਿ ਕੌਮੀ ਸੇਵਕ 1945 ਤੋਂ ਚੱਲੀ ਆ ਰਹੀ ਆ। ਔਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਜਿਹੜੇ ਅੰਗ ਆ, ਹਿੰਦੂ ਤਿਉਹਾਰ ਕਮੇਟੀ ਆ, ਹਨੂੰਮਾਨਗੜ੍ਹੀ ਮੰਦਿਰ ਆ, ਔਰ ਸਾਡੇ ਫਾਊਂਡਰ ਸ਼ਾਮ ਲਾਲ ਗੁਪਤਾ ਜੀ, ਮੁਕੰਦ ਲਾਲ ਜੀ, ਰਕੇਸ਼ ਬਾਂਸਲ ਜੀ, ਪੰਜੇ ਹੀ ਡਾਇਰੈਕਟਰ ਸਾਡੇ ਕਿਸ਼ੋਰ ਜੀ, ਮੁਕੇਸ਼ ਜੀ, ਸ਼ਿਵ ਜੀ, ਵਿਨੋਦ ਸੂਦ ਜੀ, ਔਰ ਸਾਰੇ ਹੀ ਸਾਡੇ ਪ੍ਰਸ਼ਾਂਤ ਧੀਮਾਨ ਜੀ, ਵਿਜੇ ਸਿੰਗਲਾ ਜੀ, ਨਵਲ ਜੀ, ਸਾਰੇ ਹੀ ਸਾਡੀ ਜਿਹੜੀ ਟੀਮ ਆ ਇਕਜੁੱਟ ਹਲੇ ਖੜੀ ਆ। ਇਹਨਾਂ ਦਾ ਪ੍ਰਣ ਵਾ ਵੀ ਜਿਹੜੀ ਟੀਮ ਆ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੀ, ਸਾਰੀ ਮੈਨੇਜਮੈਂਟ, ਸਾਰੇ ਡਾਇਰੈਕਟਰ, ਸਾਰੇ ਪਾਤਰ ਇੱਕ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਖੜੇ ਆ। ਔਰ ਮੈਂ ਆਪਣੇ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਕਰਦਾ ਵੀ ਅਸੀਂ ਤਨ ਮਨ ਦੇ ਨਾਲ ਅੱਗੇ ਸੇਵਾ ਕਰਦੇ ਆ। 2.5 ਸਾਲ ਤੋਂ ਉੱਥੇ ਜਿਹੜਾ ਲੰਗਰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਲਾ ਰਹੀ ਆ, ਉਹ ਲੋਕਾਂ ਦੇ ਸਹਿਯੋਗ ਦੇ ਨਾਲ ਲੋਕੀ ਸਮਾਨ ਭੇਜਦੇ ਤਾਂ ਉੱਥੇ ਲੱਗਦਾ, ਉਹ ਲਗਾਤਾਰ ਚੱਲਦਾ ਰਹੂਗਾ। ਔਰ ਜਿਹੜੀ ਰਾਮਲੀਲਾ ਤੋਂ ਦੁਸਹਿਰਾ ਬੜੀ ਧੂਮਧਾਮ ਨਾਲ ਮਨਾਵਾਂਗੇ। ਸਾਡੇ ਫਾਊਂਡਰ, ਸਾਡੇ ਡਾਇਰੈਕਟਰ, ਸਾਡੇ ਰਮੇਸ਼ ਧੀਮਾਨ ਜੀ ਔਰ ਇਹਨਾਂ ਦੇ ਸੁਪੁੱਤਰ ਜਿਹੜੇ ਆ ਉਹ ਨਾਲ ਆ। ਔਰ ਇਹਨਾਂ ਦਾ ਇੱਕੋ ਹੀ ਪ੍ਰਣ ਆ ਵੀ ਅਸੀਂ ਇਕੱਠੇ ਹੋ ਕੇ ਜਿਹੜੀ ਰਾਮਲੀਲਾ ਕਰਾਂਗੇ। ਔਰ ਮੈਂ ਆਪਣੇ ਵੱਲੋਂ ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਸਾਡਾ ਜਿਹੜਾ ਇਕੱਠ ਵਾ ਉਹ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਨਾਲ ਆ। ਔਰ ਸਾਰਿਆਂ ਦਾ ਆਪਣੇ ਵੱਲੋਂ, ਕਾਰਜਕਰਤਾ ਪਾਤਰਾਂ ਦਾ, ਮੈਨੇਜਮੈਂਟ ਦਾ ਮੈਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅੱਜ ਸਹਿਯੋਗ ਦੇ ਨਾਲ ਸਾਡਾ ਸਾਥ ਦਿੱਤਾ। ਔਰ ਜੋ ਵੀ ਡਿਸੀਜਨ ਹੋਊਗਾ ਕੋਰਟ ਦਾ ਕੱਲ ਅਸੀਂ ਇਹਨਾਂ ਨੂੰ ਦੱਸ ਦਿੱਤਾ ਜਾਊਗਾ ਔਰ ਅਗਲੀ ਰਣਨੀਤੀ ਬਣਾ ਕੇ ਜੋ ਵੀ ਰਾਮਲੀਲਾ ਹੋਊਗੀ, ਉਹ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਦੇ ਝੰਡੇ ਥੱਲੇ ਹੋਊਗੀ। ਮੈਂ ਸਾਰਿਆਂ ਦਾ, ਪਾਤਰਾਂ ਦਾ, ਮੈਨੇਜਮੈਂਟ ਦਾ ਔਰ ਹਰ ਸ਼ਹਿਰ ਨਿਵਾਸੀਆਂ ਦਾ ਜਿਹੜੇ ਸਾਡੇ ਸਹਿਯੋਗ ਦਿੰਦੇ ਆ। ਸ਼ੋਭਾ ਯਾਤਰਾ 'ਚ ਵੀ ਸਾਨੂੰ ਕੌਮੀ ਸੇਵਕ ਰਾਮਲੀਲਾ ਤਿਉਹਾਰ ਕਮੇਟੀ ਨੇ ਸਹਿਯੋਗ ਦਿੱਤਾ ਸੀਗਾ, ਬਹੁਤ ਵੱਡਾ ਸਹਿਯੋਗ। ਰਮੇਸ਼ ਧੀਮਾਨ ਜੀ ਮੇਰੇ ਸੀਨੀਅਰ ਆ, ਮੈਂ ਉਹਨਾਂ ਕੋਲ ਬਹੁਤ ਕੁਝ ਸਿੱਖਿਆ ਔਰ ਬਹੁਤ ਉਹਨਾਂ ਦੀ ਦੇਣ ਆ। ਉਹਨਾਂ ਦਾ ਵੀ ਮਨ ਕਰਦਾ ਸੀ ਆਉਣ ਨੂੰ, ਪਰ ਮੈਂ ਆਪਣੇ ਵੱਲੋਂ ਰਮੇਸ਼ ਧੀਮਾਨ ਜੀ ਦਾ ਮੈਨੂੰ ਆਸ਼ੀਰਵਾਦ ਮਿਲਦਾ ਰਹਿੰਦਾ। ਸਾਰੀ ਜਿੰਨੀ ਕਮੇਟੀ ਆ, ਬਜ਼ੁਰਗ ਸਾਡੇ ਸਾਰੇ ਮੇਰੇ ਨਾਲ ਆ। ਮੈਂ ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਡਾਕਟਰ ਜੋਗਿੰਦਰਪਾਲ ਜੀ, TD Chawla ਜੀ, ਉਹ ਵੀ ਸਾਰੇ ਸਾਡੇ ਮੈਂਬਰ ਆ, ਉਹ ਸਾਡੇ ਨਾਲ ਇੱਕ ਫਾਊਂਡਰ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।